ਜੇ ਦੇਖਿਆ ਜਾਵੇ ਤਾਂ ਕੋਠੀਆਂ ਦੇ ਵਿੱਚ ਨਾ ਤਰ੍ਹਾਂ ਤਰ੍ਹਾਂ ਦਾ ਮਹਿੰਗੇ ਤੋਂ ਮਹਿੰਗਾ ਪੱਥਰ ਲੱਗਦਾ ਯਾਰ। ਆਹ ਦੇਖੋ ਯਾਰ, ਆਹ ਮਾਲਕ ਨੇ ਇੱਟਾਂ ਦਾ ਫਰਸ਼ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ ਪਵਾਇਆ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਅਸਲੀ ਕਲਾਕਾਰੀ ਤਾਂ ਬਈ ਇਹਨੂੰ ਕਹਿੰਦੇ ਨੇ। ਲੱਕੜ ਤੋਂ ਮੋਟਰਸਾਈਕਲ ਤਿਆਰ ਕਰਤਾ ਬਾਈ ਨੇ, ਕਮਾਲ ਕਰਤੀ ਵੀਰ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਜੇ ਤੁਹਾਨੂੰ ਹੱਥ ਪੈਰ ਸਹੀ ਸਲਾਮਤ ਦਿੱਤੇ ਆ ਨਾ ਪ੍ਰਮਾਤਮਾ ਨੇ, ਤਾਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ। ਨਹੀਂ ਤਾਂ ਇੱਦਾਂ ਦੇ ਵੀਰ ਵੀ ਹਨ, ਅਪਾਹਜ ਹੋਣ ਦੇ ਬਾਵਜੂਦ ਵੀ ਆਪਣੇ ਪਰਿਵਾਰ ਦੇ ਲਈ ਮਿਹਨਤ ਕਰਦੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਆਹ ਵੀਰ ਦਾ ਸ਼ੌਂਕ ਦੇਖੋ ਯਾਰ, ਕਹਿੰਦੇ ਅੱਡੇ ਨੂੰ ਨਾ ਕੱਲਾ ਕੱਲਾ ਬਲਮ ਹਰੇਕ ਰੰਗ ਦਾ ਲਾਉਣਾ ਯਾਰ। ਦੇਖੋ, ਇਹਨੂੰ ਕਹਿੰਦੇ ਨੇ ਬਈ ਸ਼ੌਂਕ ਹੁੰਦਾ ਯਾਰ। ਪੂਰਾ ਕੀਤਾ ਵੀਰ ਨੇ ਯਾਰ, ਹਰੇਕ ਡੱਬੀ ਦੇ ਵਿੱਚ ਅੱਡਾ ਅੱਡ ਰੰਗ ਲਾਊਗਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ।